ਸਮੂਹ ਸਾਧ ਸੰਗਤ ਜੀ, ਜਿਸ ਵਿੱਚ ਭੱਲਾ ਪਰਿਵਾਰ, ਬਾਲਮੁਕੰਦ ਸ਼ਰਮਾ ਪਰਿਵਾਰ, ਸਿਆਸੀ ਪਰਿਵਾਰ, ਬਾਲੀਵੁੱਡ ਪਰਿਵਾਰ, ਬਾਲੀਵੁੱਡ ਪਰਿਵਾਰ, ਹਾਲੀਵੁੱਡ ਪਰਿਵਾਰ, ਈਵਨ ਲਾਹੌਰੀਵੁੱਡ ਪਰਿਵਾਰ, ਗੁਰੂ ਨਾਨਕ ਦੇ ਸੱਚ ਦੇ ਮਾਰਗ ਤੇ ਚੱਲਣ ਵਾਲੇ ਭੱਲਾ ਕੁੱਲ ਦੇ ਮੇਰੇ ਨਿੱਘੇ ਦੋਸਤ ਦਾ ਹਿਰਦਾ ਵਲੂੰਧਰਨ ਵਾਲੀ ਖਬਰ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਸ਼ੋਕ ਦੀ ਸੁਨਾਮੀ, ਸੋਸ਼ਲ ਮੀਡੀਆ ਤੇ ਹੜ੍ਹ, ਚਹੇਤਿਆਂ ਦੇ ਸੋਗ, ਸ਼ਰਧਾਂਜਲੀਆਂ ਦੇ ਦਰਿਆ ਵਹਾ ਦਿੱਤੇ। ਮੇਰੇ ਚੌਵੀ ਕੈਰਟ ਦੇ ਸ਼ੁੱਧ ਸੋਨੇ ਵਰਗੇ ਦੋਸਤ, ਪਹਾੜ ਜਿੰਨੀ ਉਚਾਈ, ਸਮੁੰਦਰ ਜਿੰਨੀ ਡੂੰਘਾਈ, ਹਾਸਿਆਂ ਦੇ ਵਣਜਾਰੇ, ਸਦਾ ਲਈ ਚਮਕਣ ਵਾਲੇ ਸਿਤਾਰੇ। ਉੱਨੀ ਸੌ ਛਿਹੱਤਰ ਦੇ ਜੁਲਾਈ ਅਗਸਤ ਗੌਰਮੈਂਟ ਕਾਲਜ ਲੁਧਿਆਣਾ ਵਿੱਚ ਜਦੋਂ ਅਸੀਂ ਪਹਿਲੀ ਪੌੜੀ ਚੜ੍ਹਦੇ ਦੋਸਤ ਬਣੇ, ਜੈਕਟਾਂ ਵਟਾਈਆਂ, ਪੱਗ ਵਟਾਈ, ਛਿਆਹਠ ਫਿਲਮਾਂ ਦੇਖੀਆਂ ਸੀ। ਉਸ ਸਾਲ ਪੜ੍ਹਨ ਤੋਂ ਬਾਗੀ ਹੋ ਗਏ ਜਦੋਂ ਸਾਨੂੰ ਸਾਡੀ ਇੰਜੀਨੀਅਰਿੰਗ ਬਣਨ ਦੀ ਤਮੰਨਾ ਨੂੰ ਠੇਸ ਲੱਗੀ, ਕਿਉਂਕਿ ਅਸੀਂ ਪੇਂਡੂ ਬੱਚੇ ਸੀ। ਭੱਲੇ ਦੇ ਮਾਤਾ ਪਿਤਾ ਵੀ ਟੀਚਰ ਸਨ, ਦਾਸ ਦੇ ਮਾਤਾ ਪਿਤਾ ਵੀ ਟੀਚਰ ਸਨ, ਪਰ ਬਾਅਦ ਚ ਅਸੀਂ ਜਦੋਂ ਯੂਨੀਵਰਸਿਟੀ ਵਿੱਚ ਇਕੱਠੇ ਹੋ ਗਏ, ਉਦੋਂ ਤੱਕ ਦੋ ਸਮੁੰਦਰ ਇਕੱਠੇ ਹੋ ਗਏ। ਗੁਣਾਂ ਦੀ ਗੁਠਲੀ, ਦੂਸਰੇ ਸਾਗਰ, ਦੂਸਰੇ ਸਮੁੰਦਰ, ਬਾਲਮੁਕੰਦ ਸ਼ਰਮਾ ਜੀ ਨਾਲ ਉਹਨਾਂ ਦਾ ਸਾਥ।